Punjab Police ਦੇ ਐਸਪੀ malwinder singh sidhu, ਜਿਸ ਵੱਲੋਂ ਆਪਣੇ ਹੀ ਜਵਾਈ Harpreet Singh ਦਾ ਅਦਾਲਤ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ। ਹੁਣ Harpreet Singh ਦੇ ਮਾਪਿਆਂ ਨੇ CBI ਦੀ ਜਾਂਚ ਦੀ ਮੰਗ ਕੀਤੀ ਹੈ। Harpreet Singh ਹੋਣੀ ਇੱਕ IRS ਅਧਿਕਾਰੀ ਸਨ, ਜਿਨ੍ਹਾਂ ਦਾ malwinder singh sidhu ਦੀ ਧੀ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ ਸੀ ਤੇ ਅਦਾਲਤ ਦੇ ਵਿੱਚ ਹੀ, ਕਚਹਿਰੀ ਦੇ ਵਿੱਚ ਹੀ ਸਹੁਰੇ ਵੱਲੋਂ ਆਪਣੇ ਜਵਾਈ ਦਾ ਕਤਲ ਕੀਤਾ ਗਿਆ ਤੇ ਹੁਣ ਪੀੜਤ ਮਾਪਿਆਂ ਵੱਲੋਂ ਇਨਸਾਫ ਦੀ ਮੰਗ ਵਾਸਤੇ CBI ਜਾਂਚ ਦੀ ਮੰਗ ਕੀਤੀ ਹੈ। ਸ਼ਨੀਵਾਰ ਨੂੰ ਚੰਡੀਗੜ੍ਹ ਦੀ ਕਚਹਿਰੀ ਦੇ ਵਿੱਚ ਮੁਲਜ਼ਮ ਬਰਖਾਸਤ aig malwinder singh sidhu ਨੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਹੀ ਆਪਣੇ ਜਵਾਈ Harpreet Singh ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਐਤਵਾਰ ਚੰਡੀਗੜ੍ਹ ਪੁਲਿਸ ਵੱਲੋਂ malwinder singh sidhu ਨੂੰ ਚੰਡੀਗੜ੍ਹ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ, ਜਿਸ ਨੂੰ ਅਦਾਲਤ ਨੇ ਸਵੀਕਾਰ ਕਰ ਲਿਆ। ਇਸ ਦੌਰਾਨ Harpreet Singh ਦੇ ਮਾਪਿਆਂ ਵੱਲੋਂ CBI ਜਾਂਚ ਦੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਨਾ ਹੀ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਤੇ ਭਰੋਸਾ ਤੇ ਨਾ ਹੀ ਪੰਜਾਬ ਪੁਲਿਸ ਤੇ ਭਰੋਸਾ, ਇਨਸਾਫ ਲਈ CBI ਦੀ ਜਾਂਚ ਹੋਣੀ ਬੜੀ ਜ਼ਰੂਰੀ ਆ। ਅਸਲ ਦੇ ਵਿੱਚ malwinder singh sidhu ਦੀ ਧੀ ਅਤੇ Harpreet Singh ਦਾ ਮਹਿਜ 69 ਦਿਨ ਦਾ ਹੀ ਵਿਆਹ ਸੀ। ਉਸ ਤੋਂ ਬਾਅਦ ਦੋਨਾਂ ਦੇ ਵਿੱਚ ਅਣਬਣ ਸ਼ੁਰੂ ਹੋ ਗਈ ਤੇ ਫਿਰ ਗੱਲ ਕਤਲ ਤੱਕ ਪਹੁੰਚ ਗਈ ਆ ਔਰ ਅਦਾਲਤ ਦੇ ਵਿੱਚ ਜਿਹੜਾ ਮਰਡਰ ਆ, ਉਸ ਰਿਸ਼ਤਿਆਂ ਦੇ ਕਤਲ ਦੀ ਹਾਈ ਪ੍ਰੋਫਾਈਲ ਕਹਾਣੀ ਆ। ਤਲਾਕ ਦੇ ਕੇਸ ਦੀ ਵਜ੍ਹਾ ਅਦਾਲਤ ਵਿੱਚ ਆਏ 37 ਸਾਲ ਦੇ Harpreet Singh ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਦਾ ਸਹੁਰਾ ਉਸ ਦੀ ਹੱਤਿਆ ਕਰ ਦੇਵੇਗਾ। ਖੇਤੀਬਾੜੀ ਮਹਿਕਮੇ ਭਾਰਤ ਸਰਕਾਰ ਦੇ ਅਫਸਰ Harpreet Singh, ਜੋ ਪਹਿਲਾਂ ਭਾਰਤੀ ਸੈਨਾ ਵਿੱਚ ਲੈਫਟੀਨੈਂਟ ਰੈਂਕ ਦੇ ਅਧਿਕਾਰੀ ਰਹਿ ਚੁੱਕੇ ਨੇ। Harpreet Singh ਨੇ 2009 ਦੇ ਵਿੱਚ ਪੰਜਾਬ ਯੂਨੀਵਰਸਿਟੀ ਤੋਂ BLLB ਕੀਤੀ। ਸਤੰਬਰ 2009 ਤੋਂ ਲੈ ਕੇ ਸਤੰਬਰ 2010 ਤੱਕ ਹਾਈ ਕੋਰਟ ਦੇ ਵਿੱਚ ਵਕਾਲਤ ਕੀਤੀ ਤੇ ਫਿਰ 2010 ਦੇ ਵਿੱਚ ਉਹ ਸੈਨਾ ਦੇ ਵਿੱਚ ਭਰਤੀ ਹੋ ਗਏ। ਨਵੰਬਰ 2011 ਤੱਕ ਉਹ ਲੈਫਟੀਨੈਂਟ ਰਹੇ। ਉਸ ਤੋਂ ਬਾਅਦ ਉਸਨੇ ICAS ਚੁਣੇ ਗਏ ਤੇ ਕੇਂਦਰ ਸਰਕਾਰ ਦੇ ਵਿੱਚ ਉਹਨਾਂ ਦੀ ਨੌਕਰੀ ਲੱਗ ਗਈ। 2020 ਦੇ ਵਿੱਚ ਹਰਪ੍ਰੀਤ ਅਤੇ ਰਿਟਾਇਰਡ IG malwinder singh sidhu ਦੀ ਬੇਟੀ ਅਮਿਤੋਜ ਇੱਕ ਮੈਟਰਮੋਨੀਅਲ ਇਸ਼ਤਿਹਾਰ ਦੇ ਜ਼ਰੀਏ ਆਪਸ ਵਿੱਚ ਮਿਲੇ ਤੇ ਕੁਝ ਸਮੇਂ ਬਾਅਦ ਉਹਨਾਂ ਦਾ ਵਿਆਹ ਹੋ ਗਿਆ, ਲੇਕਿਨ ਵਿਆਹ ਸਿਰਫ 69 ਦਿਨਾਂ ਦਾ ਸੀ। ਦੋਨਾਂ ਦੇ ਪਰਿਵਾਰ ਪ੍ਰਭਾਵਸ਼ਾਲੀ ਸੀ, ਇਸ ਲਈ ਅਲੱਗ ਹੁੰਦੇ ਹੀ ਮੁਕੱਦਮੇਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ। ਡਾਕਟਰ ਅਮਿਤੋਜ ਨੇ ਹਰਪ੍ਰੀਤ ਅਤੇ ਉਹਦੇ ਪਰਿਵਾਰ ਤੇ ਘਰੇਲੂ ਹਿੰਸਾ ਸਮੇਤ ਕਈ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕਰਵਾ ਦਿੱਤਾ। ਦੂਸਰੀ ਵੱਲੋਂ Harpreet Singh ਨੇ ਵੀ ਆਪਣੀ ਪਤਨੀ ਤੇ ਉਸਦੇ ਪਿਤਾ malwinder singh sidhu ਤੇ ਪਰਿਵਾਰ ਦੇ ਖਿਲਾਫ ਸਾਜ਼ਿਸ਼ ਰਚਣ ਦੇ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾ ਦਿੱਤੇ। ਫਿਰ 2022 ਵਿੱਚ ਅਦਾਲਤ ਵਿੱਚ ਤਲਾਕ ਦੀ ਅਰਜ਼ੀ ਦਾਇਰ ਕਰ ਦਿੱਤੀ ਗਈ। ਇਸ ਅਰਜ਼ੀ ਵਿੱਚ ਹਰਪ੍ਰੀਤ ਨੇ ਅਜਿਹੇ ਕਈ ਪਲਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਤੇ ਉਹਨਾਂ ਦੇ ਪਰਿਵਾਰ ਨੇ ਅਮਿਤੋਜ ਨੂੰ ਖੁਸ਼ ਰੱਖਣ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ, ਇਹ ਅਦਾਲਤ ਵਿੱਚ ਕਿਹਾ, ਲੇਕਿਨ ਕੁਝ ਅਜਿਹੀਆਂ ਘਟਨਾਵਾਂ ਦਾ ਵੀ ਜ਼ਿਕਰ ਕਰਦੇ ਹੋਏ ਉਹਨਾਂ ਲਿਖਿਆ ਕਿ ਮੈਂ ਅਮਿਤੋਜ ਦੇ ਨਾਲ ਬਹੁਤ ਪਿਆਰ ਕਰਦਾ ਸੀ। ਚੰਡੀਗੜ੍ਹ ਦੇ ਘੱਟ ਤੋਂ ਘੱਟ 4 ਵਾਰ ਅਸੀਂ ਫੈਮਿਲੀ ਡਿਨਰ ਤੇ ਗਏ, ਜਿਨ੍ਹਾਂ ਵਿੱਚ ਇੱਕ ਵਾਰ ਫਲਾਈਂਗ ਸਿੱਖ ਮਿਲਖਾ ਸਿੰਘ ਨੇ ਵੀ ਡਿਨਰ ਹੋਸਟ ਕੀਤਾ ਸੀ। ਉਹ ਦੇਹਰਾਦੂਨ, ਰਿਸ਼ੀਕੇਸ਼ ਆਦਿ ਘੁੰਮਣ ਗਏ, ਕਈ ਯਾਦਗਾਰ ਪਲ ਗੁਜ਼ਾਰੇ। ਹਰਪ੍ਰੀਤ ਨੇ ਕਈ ਅਜਿਹੀਆਂ ਤਸਵੀਰਾਂ ਦਾ ਵੀ ਜ਼ਿਕਰ ਕੀਤਾ ਜਿਸ ਵਿੱਚ ਪਤੀ ਪਤਨੀ ਬੇਹੱਦ ਖੁਸ਼ ਨਜ਼ਰ ਆ ਰਹੇ ਸੀ। ਇਹ ਦੂਸਰੀ ਸ਼ਾਦੀ ਸੀ, ਇਸ ਲਈ ਇਹਨਾਂ ਨੇ ਪਰਫੈਕਟ ਬਣਾਉਣ ਲਈ ਸਭ ਕੁਝ ਕੀਤਾ ਜੋ ਇੱਕ ਪਰਿਵਾਰ ਕਰ ਸਕਦਾ। ਅਸਲ 'ਚ ਇਹ ਵੀ ਚਰਚਾ ਹੈ ਕਿ ਡਾਕਟਰ ਅਮਿਤੋਜ ਅਤੇ Harpreet Singh ਦੋਨਾਂ ਦਾ ਦੂਜਾ ਦੂਜਾ ਵਿਆਹ ਸੀ। ਤਲਾਕ ਦੀ ਅਰਜ਼ੀ ਵਿੱਚ ਹਰਪ੍ਰੀਤ ਨੇ ਲਿਖਿਆ ਕਿ ਅਮਿਤੋਜ ਨੇ ਆਪਣੇ aig ਪਿਤਾ ਦੇ ਪ੍ਰਭਾਵ 'ਚ ਆ ਕੇ ਘਰ ਵਿੱਚ ਕਲੇਸ਼ ਪੈਦਾ ਕਰਨਾ ਸ਼ੁਰੂ ਕਰ ਦਿੱਤਾ। ਮੁਕੱਦਮੇਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ ਔਰ ਇੱਥੋਂ ਤੱਕ ਇਹ ਵੀ ਲਿਖਿਆ ਕਿ ਮੁਕੱਦਮੇ ਦੇ ਜ਼ਰੀਏ ਉਹਨੂੰ ਬਲੈਕਮੇਲ ਵੀ ਕੀਤੇ ਜਾਣ ਦੀ ਕੋਸ਼ਿਸ਼ ਹੋਣ ਲੱਗੀ। ਇਸ ਤੋਂ ਇਲਾਵਾ ਉਹਦੇ ਮਾਤਾ ਪਿਤਾ ਵੀ ਪਰੇਸ਼ਾਨ ਰਹਿਣ ਲੱਗ ਪਏ। Harpreet Singh ਮੁਤਾਬਕ 28 ਦਸੰਬਰ 2020 ਦੀ ਇੱਕ ਘਟਨਾ ਬੇਹੱਦ ਖੌਫਨਾਕ ਸੀ। ਉਸ ਦਿਨ ਘਰ ਵਿੱਚ ਬਹੁਤ ਸਾਰਾ ਹੰਗਾਮਾ ਹੋਇਆ, ਘਰ ਵਿੱਚ ਪੁਲਿਸ ਆ ਗਈ। ਬਾਅਦ ਵਿੱਚ ਡਾਕਟਰ ਅਮਿਤੋਜ ਨੇ ਹਰਪ੍ਰੀਤ ਤੇ ਜਬਰਨ ਗਰਭਪਾਤ ਕਰਵਾਉਣ ਦਾ ਵੀ ਤੇ ਦਹੇਜ ਮੰਗਣ ਦਾ ਵੀ ਦੋਸ਼ ਲਗਾ ਦਿੱਤਾ। ਇਸੇ ਕੇਸ ਵਿੱਚ ਚੱਲਦੇ Harpreet Singh 6 ਮਹੀਨੇ ਤੱਕ ਨੌਕਰੀ ਤੋਂ ਸਸਪੈਂਡ ਹੋ ਗਏ। ਉਸ ਤੋਂ ਬਾਅਦ ਹਰਪ੍ਰੀਤ ਨੇ ਤਲਾਕ ਦੀ ਅਰਜ਼ੀ ਪਾ ਦਿੱਤੀ। ਦੂਸਰੀ ਧਿਰ ਡਾਕਟਰ ਅਮਿਤੋਜ ਵਿਦੇਸ਼ ਚਲੇ ਗਈ ਔਰ ਕੋਰਟ ਕੇਸ ਲਈ ਅਮਿਤੋਜ ਦੇ ਪਿਤਾ ਨੂੰ ਪਾਵਰ ਆਫ ਅਟਾਰਨੀ ਦੇ ਕੇ ਉਹ ਕੈਨੇਡਾ ਚਲੇ ਗਈ। ਉਹ ਹੀ ਸੁਣਵਾਈ ਦੇ ਦੌਰਾਨ ਆਉਂਦੇ ਸੀ। ਹਰਪ੍ਰੀਤ ਕੌਰ ਦੀ ਮਾਂ ਬਲਜੀਤ ਕੌਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ ਉਸ ਦਾ ਦਿਓਰ ਕੁਲਦੀਪ ਸਿੰਘ ਵੀ ਸਿੱਧੂ ਪਰਿਵਾਰ ਦੇ ਨਾਲ ਮਿਲਿਆ ਹੋਇਆ ਸੀ। ਉਹ ਹੱਤਿਆ ਦੇ ਦਿਨ ਵੀ ਅਦਾਲਤ ਦੇ ਵਿਹੜੇ ਵਿੱਚ ਸੀ। ਕੁਲਦੀਪ ਤੇ ਉਹਨਾਂ ਦੇ ਬੇਟੇ ਹਰਪ੍ਰੀਤ ਨੇ ਵੀ ਬਚਪਨ ਵਿੱਚ ਕੁਕਰਮ ਕਰਨ ਦੀ ਸ਼ਿਕਾਇਤ ਕੀਤੀ ਸੀ, ਜਿਸ ਤੇ ਕੇਸ ਦਰਜ ਹੋਇਆ ਸੀ। ਉਹ ਕੇਸ ਵਾਪਸ ਲੈਣ ਦਾ ਦਬਾਅ ਪਾਉਂਦਾ ਰਿਹਾ ਸੀ। ਉਸਨੇ ਕਈ ਵਾਰ ਜਾਨਲੇਵਾ ਹਮਲੇ ਕੀਤੇ ਤੇ ਜਿਸ ਵਿੱਚ ਉਸ ਦਾ ਬੇਟਾ ਵਾਲ-ਵਾਲ ਬਚਿਆ, ਲੇਕਿਨ ਉਹਦੇ ਸਹੁਰੇ ਨੇ ਹੁਣ ਉਹਨੂੰ ਅਦਾਲਤ ਵਿੱਚ ਹੀ ਗੋਲੀ ਮਾਰ ਕੇ ਮਾਰ ਦਿੱਤਾ। ਦੋਸ਼ੀ malwinder singh sidhu ਨੂੰ ਐਤਵਾਰ ਨੂੰ 2 ਵਜੇ ਡਿਊਟੀ ਮੈਜਿਸਟ੍ਰੇਟ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਕਿਹਾ ਕਿ ਵਾਰਦਾਤ ਵਿੱਚ ਇਸਤੇਮਾਲ ਪਿਸਟਲ ਦੀ ਓਨਰਸ਼ਿਪ ਦੀ ਜਾਂਚ ਹੋਣੀ ਚਾਹੀਦੀ ਹੈ। ਵਾਰਦਾਤ ਵਿੱਚ ਕੋਈ ਹੋਰ ਸ਼ਾਮਲ ਸੀ ਜਾਂ ਨਹੀਂ, ਇਹ ਵੀ ਜਾਂਚ ਕਰਨੀ ਹੈ। ਦੋਸ਼ੀ ਪਿਸਟਲ ਲੈ ਕੇ ਕੋਰਟ ਵਿੱਚ ਕਿਵੇਂ ਵੜਿਆ, ਇਸ ਦਾ ਪਤਾ ਲਗਾਉਣਾ, ਇਸ ਲਈ 3 ਦਿਨ ਦਾ ਰਿਮਾਂਡ ਦਿੱਤਾ ਜਾਵੇ। ਪੁਲਿਸ ਨੇ ਕਿਹਾ ਕਿ ਦੋਸ਼ੀ ਪਹਿਲਾਂ ਹੀ ਸੰਗੀਨ ਕਿਸਮ ਦੇ ਕੇਸਾਂ ਵਿੱਚ ਅਪਰਾਧੀ ਹੈ, Punjab ਵਿੱਚ ਉਸ ਤੇ ਕੇਸ ਦਰਜ ਨੇ। ਦੂਜੇ ਪਾਸੇ malwinder singh sidhu ਵੱਲੋਂ ਪੇਸ਼ ਹੋਏ ਵਕੀਲ ਰਵਿੰਦਰ ਸਿੰਘ ਬੱਸੀ ਨੇ ਕਿਹਾ ਕਿ ਦੋਸ਼ੀ ਪਹਿਲਾਂ ਹੀ ਕਈ ਘੰਟੇ ਪੁਲਿਸ ਦੀ ਕਸਟਡੀ ਵਿੱਚ ਰਹਿ ਚੁੱਕਾ, ਪਿਸਟਲ ਬਰਾਮਦ ਹੋ ਚੁੱਕੀ ਹੈ, ਜਾਂਚ ਲੋਕਲ ਹੈ, ਅਜਿਹੇ ਵਿੱਚ 3 ਦਿਨ ਦਾ ਰਿਮਾਂਡ ਕਿਉਂ ਚਾਹੀਦਾ? ਕੋਰਟ ਨੇ ਦੋਨਾਂ ਧਿਰਾਂ ਦੀਆਂ ਦਲੀਲਾਂ ਸੁਣਦੇ ਹੋਏ malwinder singh sidhu ਦਾ ਪੁਲਿਸ ਨੂੰ 2 ਦਿਨ ਦਾ ਰਿਮਾਂਡ ਭੇਜ ਦਿੱਤਾ ਗਿਆ। ਇਸ ਦੌਰਾਨ ਕੋਰਟ ਨੇ ਸਿੱਧੂ ਨੂੰ ਵੀ ਸਵਾਲ ਕੀਤਾ ਕਿ ਆਖਰ ਉਹਨਾਂ ਨੇ ਆਪਣੇ ਜਵਾਈ ਨੂੰ ਕਿਉਂ ਗੋਲੀ ਮਾਰੀ, ਤੇ ਸਿੱਧੂ ਨੇ ਹੱਥ ਜੋੜ ਕੇ ਹੱਥ ਜੋੜ ਦਿੱਤੇ, ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕਿਹਾ। ਹੁਣ Harpreet Singh ਦੇ ਮਾਪਿਆਂ ਵੱਲੋਂ CBI case ਦੀ ਮੰਗ ਕੀਤੀ ਆ। ਲਾਜ਼ਮੀ ਤੌਰ ਤੇ ਇਸ ਕੇਸ ਦੀ CBI ਮੰਗ ਹੋਣੀ ਚਾਹੀਦੀ ਆ ਕਿ ਕਿਵੇਂ ਵਿਆਹ ਤੋਂ ਲੈ ਕੇ ਝੂਠੇ ਸਰਟੀਫਿਕੇਟ ਦਾ ਜਿਹੜਾ ਸਫ਼ਰ ਸ਼ੁਰੂ ਹੋਇਆ ਔਰ ਉਹਦਾ ਜਿਹੜਾ ਅੰਤ ਆ ਉਹ ਕਤਲ ਦੇ ਰੂਪ ਦੇ ਵਿੱਚ ਹੋਇਆ। ਜਿੱਥੇ malwinder singh sidhu ਉੜਿੱਕੇ ਆਏ ਨੇ, ਉੱਥੇ ਹੀ ਇਸ ਕੇਸ ਦੇ ਵਿੱਚ, ਪਰਿਵਾਰ ਕੇਸ ਦੇ ਵਿੱਚ ਪੱਤਰਕਾਰ ਰਜਿੰਦਰ ਸਿੰਘ ਤੱਗੜ ਵੀ ਰਗੜਿਆ ਗਿਆ। ਉਸ ਦੇ ਖਿਲਾਫ ਵੀ ਝੂਠੀਆਂ ਸ਼ਿਕਾਇਤਾਂ ਇਕੱਠੀਆਂ ਕੀਤੀਆਂ ਗਈਆਂ ਤੇ ਉਹ ਵੀ ਇਸ ਟਾਈਮ ਜੇਲ੍ਹ ਦੇ ਵਿੱਚ। ਤੇ ਲਾਜ਼ਮੀ ਤੌਰ ਤੇ ਅਗਰ ਇਸ ਕੇਸ ਦੇ ਵਿੱਚ ਮੋਹਾਲੀ ਪੁਲਿਸ ਜਾਂ ਵਿਜੀਲੈਂਸ ਪੁਲਿਸ ਨੇ ਨਿਰਪੱਖ ਹੋ ਕੇ ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਪੱਖ ਤੋਂ ਇਮਾਨਦਾਰੀ ਦੇ ਨਾਲ ਜਾਂਚ ਕੀਤੀ ਹੁੰਦੀ ਤੇ ਸ਼ਾਇਦ ਅੱਜ ਇਹ ਕੁਝ ਨਾ ਵਾਪਰਦਾ। ਤੇ ਲਾਜ਼ਮੀ ਤੌਰ ਤੇ ਇਸ ਕੇਸ ਦੀ CBI ਜਾਂਚ ਹੋਣੀ ਚਾਹੀਦੀ ਆ, ਪਤਾ ਲੱਗ ਸਕੇ ਕਿ ਆਖਿਰ ਕੌਣ-ਕੌਣ ਕਸੂਰਵਾਰ ਨੇ, ਕੌਣ-ਕੌਣ ਬੇਕਸੂਰਵਾਰ ਆ ਤੇ ਕੌਣ-ਕੌਣ ਦੋਸ਼ੀ ਆ, ਚਾਹੇ ਉਹਦੇ ਵਿੱਚ ਮੋਹਾਲੀ ਪੁਲਿਸ ਹੀ ਕਿਉਂ ਨਾ ਹੋਵੇ। ਇਹ ਸਾਰੇ ਮਸਲਿਆਂ ਦੀ ਜਾਂਚ ਨਿਰਪੱਖ ਹੋਣੀ ਚਾਹੀਦੀ ਹੈ ਕਿ ਆਖਿਰ ਕਿਵੇਂ ਝੂਠੇ ਜਾਲੀ ਸਰਟੀਫਿਕੇਟ ਬਣਾਏ ਗਏ ਨੇ ਤੇ ਇਸ ਪਿੱਛੇ malwinder singh sidhu ਇਸ ਘੜੀ ਤੇ ਪਹੁੰਚ ਗਏ ਕਿ ਉਹਨਾਂ ਨੂੰ ਆਪਣਾ ਜਵਾਈ ਹੀ ਮਾਰਨਾ ਪਿਆ। ਦੇਖਦੇ ਹਾਂ ਕਿ ਉਹਨਾਂ ਦੇ ਮਾਪਿਆਂ ਦੀ ਜਿਹੜੀ ਫਰਿਆਦ ਆ ਉਹ ਅਦਾਲਤ ਸਵੀਕਾਰ ਕਰਦੀ ਆ, ਕਿਉਂਕਿ CBI ਦੀ ਜਿਹੜੀ ਜਾਂਚ ਆ ਜਾਂ ਤੇ Punjab ਅਤੇ ਹਰਿਆਣਾ ਹਾਈ ਕੋਰਟ ਹੀ ਜਾਂਚ ਦੇ ਆਦੇਸ਼ ਦੇ ਸਕਦੀ ਆ ਜਾਂ ਫਿਰ ਸੂਬਾ ਸਰਕਾਰ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।